ਮੇਰੇ ਤੋਂ ਪਹਿਲਾਂ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਕੈਬਨਿਟ ਮਿਨਿਸਟਰ ਈਟੀਓ ਸਾਹਿਬ ਭੁੱਲਰ ਸਾਹਿਬ ਹੁਣੇ ਲਾਲਜੀਤ ਜੀ ਬੋਲ ਕੇ ਗਏ ਆ, ਸ਼ੈਰੀ ਕਲਸੀ ਜੀ ਉਹ ਬੋਲ ਕੇ ਗਏ ਆ, ਸਾਡੇ ਐਮਐਲਏ ਆ, ਤੁਹਾਡੀ ਲੋਕ ਸਭਾ ਦੀ ਇਲੈਕਸ਼ਨ ਲੜੀ ਉਹਨਾਂ ਨੇ। ਮੇਰੇ ਨਾਲ ਸਾਡੇ ਅੰਮ੍ਰਿਤਸਰ ਤੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ, ਹਲਕਾ ਪਾਇਲ ਤੋਂ ਗਿਆਸਪੁਰਾ ਸਾਹਿਬ ਸਾਡੇ ਬੜੇ ਜੁਝਾਰੂ ਐਮਐਲਏ, ਪਿਛਲੇ ਕਈ ਦਿਨਾਂ ਦੀ ਡੇਰਾ ਬਾਬਾ ਨਾਨਕ ਸ਼ਹਿਰ ਦੇ ਡਿਊਟੀ ਕਰ ਰਹੇ ਸੀਗੇ, ਉਹ ਵੀ ਆ ਗਏ। ਸਾਰੇ ਸਾਥੀਆਂ ਨੂੰ ਇਹ ਸੀਗਾ ਕਿ ਆਖਰੀ ਦਿਨ ਕੋਈ ਏਦਾਂ ਦੀ ਮੀਟਿੰਗ ਕੀਤੀ ਜਾਵੇ ਕਿ ਜਿੱਥੇ ਯਾਦ ਰਵੇ ਕਿ ਪ੍ਰਚਾਰ ਦੇ ਆਖਰੀ ਦਿਨ ਆਪਾਂ ਕਿੱਥੇ ਮੀਟਿੰਗ ਕੀਤੀ ਸੀਗੀ। ਸੋ ਕਿਉਂਕਿ ਸਾਡੀ ਲੜਾਈ ਜਿਹੜੀ ਹੈ ਦੋ ਚੀਜ਼ਾਂ ਤੇ ਹੈ। ਲੜਾਈ ਸਿਰਫ ਇੰਨੀ ਹੈ ਕਿ ਸਾਡੀ ਪਾਰਟੀ ਨੇ ਪਰਿਵਾਰਵਾਦ ਦੇ ਖਿਲਾਫ ਦੇਸ਼ ਭਰ ਵਿੱਚ ਜਿਹੜੀ ਜੰਗ ਸ਼ੁਰੂ ਕੀਤੀ ਹੈ, ਜਿਹੜਾ ਸਿਆਸਤ ਦੇ ਅੰਦਰ ਪਰਿਵਾਰਵਾਦ ਹੈ, ਇਹ ਪਰਿਵਾਰਵਾਦ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਸੰਜੇ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸਭ ਪਰਿਵਾਰ ਏਦਾਂ ਹੀ ਥੱਲੇ ਸਟੇਟਾਂ ਦੇ ਵਿੱਚ ਬੜੇ ਬੜੇ ਵੱਡੇ ਲੀਡਰ ਜਿਨ੍ਹਾਂ ਦੇ ਪੁੱਤ ਪੋਤਰੇ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਉਹ ਕਾਬਜ਼ ਨੇ। ਬਾਰਾਂ ਸਾਲ ਪਹਿਲਾਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਉਹ ਸੱਤ ਛੇ ਵਜੇ ਤੱਕ ਆ, ਕਿਉਂ ਡਰੀ ਜਾਂਦੇ ਹੋ? ਐਵੇਂ ਡਰੀ ਜਾਂਦੇ ਹੋ ਯਾਰ,
ਡਰ ਜਾਂਦਾ ਭਾ।
ਸੁੱਖੀ ਰੰਧਾਵੇ ਨਾਲ ਪੰਗਾ ਲਿਆ ਤਾਂ ਡਰੀ ਜਾਂਦੇ ਹੋ, ਉਦਾਂ ਹੀ ਨਾ ਗੱਲ ਨਾ ਬਾਤ।
ਉਹ ਨਹੀਂ ਡਰਨ ਵਾਲਾ ਹੁੰਦਾ ਤਾਂ ਇੱਥੋਂ ਤੱਕ।
ਉਹ ਤਾਂ ਸੱਤ ਵਜੇ ਕਰਦੇ ਆ ਕਿ ਮੀਟਿੰਗ ਤੂੰ ਘਬਰਾਉਣਾ ਕਿਉਂ? ਪਰਚਾ ਹੀ ਹੋ ਜੀ, ਉੱਥੇ ਕੀ ਹੁੰਦਾ, ਜੱਟਾਂ ਦੇ ਵੀ ਬੱਚੇ ਹੋਏ ਆ। ਐਵੇਂ ਨਾ ਘਬਰਾ ਕਰਨਾ, ਉਹ ਗੱਲ ਨਾ ਬਾਤ। ਪ੍ਰਚਾਰ ਕਰਨ ਡੇ ਸੀ, ਕਿਹੜੀ ਕੋਈ ਮਾਂ ਸ਼ਰਾਬ ਪੀਣ ਦੇ ਛੱਡ ਦੇ ਬਹਿ ਗਏ। ਸਮਝੇ ਕਿ ਗੱਲ? Punjab ਦੇ ਵਿੱਚ ਡੇਢ ਸੌ ਪਰਿਵਾਰ ਹੈ ਅਕਾਲੀ ਤੇ ਕਾਂਗਰਸੀਆਂ ਦਾ ਜਿਹੜੇ Punjab ਦੇ ਉੱਤੇ ਪਿਛਲੇ ਪਚੱਤਰ ਸਾਲਾਂ ਤੋਂ ਰਾਜ ਕਰਦੇ ਆ ਰਹੇ। ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਤਿੰਨ ਵਾਰ ਦਿੱਲੀ ਦੇ ਵਿੱਚ ਸਰਕਾਰ ਬਣਾ ਕੇ ਦਿੱਲੀ ਦੇ ਵਿੱਚੋਂ ਕਾਂਗਰਸ ਤੇ BJP ਦਾ ਜਿਹੜਾ ਸਫਾਇਆ ਕੀਤਾ, ਬੜੇ ਬੜੇ ਪਰਿਵਾਰ ਉੱਥੇ ਬਹੁਤ ਵੱਡੇ ਬੈਠੇ ਸੀਗੇ, ਬੜੇ ਬੜੇ ਸਿਰਾਂ ਵਾਲੇ, ਸਭ ਸਿਆਸਤ ਦੇ ਵਿੱਚ ਜਿਹੜੇ ਉਹਨਾਂ ਦਾ ਮਲੀਆ ਮੇਟ ਕੀਤਾ। ਬਾਈ ਦੀ ਇਲੈਕਸ਼ਨ ਦੇ ਵਿੱਚ ਸਰ Punjab ਦੀ ਧਰਤੀ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਹੇਠ ਜਿਹੜੀ ਇਲੈਕਸ਼ਨ ਲੜੀ, ਬਾਨਵੇਂ ਐਮਐਲਏ ਜਿੱਤੇ। ਬੜੇ ਬੜੇ ਵੱਡੇ ਜਿਹੜੇ ਬੰਦੇ ਸੀਗੇ, ਦੋ ਦੋ ਵਾਰ, ਪੰਜ ਪੰਜ ਵਾਰ ਮੁੱਖ ਮੰਤਰੀ ਬਣੇ, ਸਭ ਹਰਾ ਕੇ ਰਸਤੇ, ਬਾਦਲ ਕੇ, ਕੈਪਟਨ ਕੇ, ਸਿੱਧੂ ਕੇ, ਭੱਠਲ ਕੇ, ਚੰਨੀ ਕੇ, ਬਰਾੜ, ਢਿੱਲੋਂ, ਜਿਹਨੇ ਬੜੇ ਬੜੇ ਕਦੀ ਹਰੇ ਨਹੀਂ ਸੀਗੇ, ਸਾਰੇ ਇੱਕ ਪਾਸੇ ਕਰਤੇ। ਪਰ ਆ ਸਾਡਾ ਇੱਕ ਕੰਮ ਰਹਿ ਗਿਆ ਸੀ, ਜਿਹੜੇ ਆ ਤਿੰਨ ਹਲਕੇ ਆ। ਆ ਮੇਰੀ ਗੱਲ ਧਿਆਨ ਨਾਲ ਸੁਣਿਓ। ਇਧਰੋਂ ਹੀ ਕੈਰੋਸ਼ਾਹੀ ਹੁਣੇ ਲਾਲਜੀਤ ਬੋਲ ਕੇ ਗਿਆ, ਉਹ ਵੀ ਵਿਹਲਾ ਕੀਤਾ। ਆ ਰਹਿ ਗਿਆ ਆ ਤਿੰਨ ਹਲਕੇ ਆ। ਆ ਸਾਹਮਣੇ ਮੇਰੇ ਮਗਰਲੇ ਪਾਸੇ ਕਾਦੀਆਂ ਹਲਕਾ। ਕਾਦੀਆਂ ਹਲਕੇ ਦੇ ਵਿੱਚ ਕਦੇ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਉਹ ਐਮਐਲਏ ਬਣਦੇ ਸੀ, ਮਿਨਿਸਟਰ ਬਣਦੇ ਸੀਗੇ। ਫਿਰ ਉਹਨਾਂ ਦਾ ਮੁੰਡਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਐਮਐਲਏ ਬਣੇ, ਮੰਤਰੀ ਬਣੇ, ਫਿਰ ਐਮਐਲਏ ਬਣੇ, ਫਿਰ ਮੰਤਰੀ ਬਣੇ, ਉਹ ਵਜ਼ੀਰ ਬਣੇ, ਲੋਕ ਸਭਾ ਦੇ ਮੈਂਬਰ ਬਣੇ। ਉਹਨਾਂ ਦੇ ਭਾਈ ਫਤਿਹ ਬਾਜਵਾ ਜੀ ਐਮਐਲਏ ਬਣੇ, ਉਹਨਾਂ ਦੀ ਘਰ ਵਾਲੀ ਚਰਨਜੀਤ ਕੌਰ ਬਾਜਵਾ ਐਮਐਲਏ ਬਣੇ। ਪੀੜ੍ਹੀ ਦਰ ਪੀੜ੍ਹੀ। ਇੱਧਰਲੇ ਪਾਸੇ ਫਤਿਹਗੜ੍ਹ ਚੂੜੀਆਂ ਸਰਦਾਰ ਤ੍ਰਿਪਤਜਿੰਦਰ ਸਿੰਘ ਬਾਜਵਾ ਨੇ ਪਹਿਲਾਂ ਬਹੁਤ ਲੰਮਾ ਸਮਾਂ ਉਹਨਾਂ ਦੇ ਪਿਤਾ ਜੀ ਵਜ਼ੀਰ ਬਣਦੇ ਰਹੇ, ਐਮਐਲਏ ਬਣਦੇ ਰਹੇ। ਪਿਛਲੇ ਕਰੀਬ ਤੀਹ ਪੈਂਤੀ ਸਾਲ ਤੋਂ ਤ੍ਰਿਪਤ ਬਾਜਵਾ ਜੀ ਕਈ ਵਾਰ ਐਮਐਲਏ ਬਣੇ, ਕਈ ਵਾਰ ਵਜ਼ੀਰ ਬਣੇ, ਹੁਣ ਵੀ ਐਮਐਲਏ ਨੇ। ਤੇ ਅੱਜ ਜਿਹੜੇ ਹਲਕੇ 'ਚ ਆਪਾਂ ਖੜੇ ਹਾਂ, ਡੇਰਾ ਬਾਬਾ ਨਾਨਕ, ਇਸ ਹਲਕੇ ਦੇ ਵਿੱਚ ਪਿਛਲੇ ਪੰਜਾਹ ਸਾਲਾਂ ਤੋਂ ਇੱਕ ਹੀ ਪਰਿਵਾਰ ਦਾ ਕਬਜ਼ਾ। ਪਹਿਲਾਂ ਇੱਥੋਂ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਬਾਰ-ਬਾਰ ਐਮਐਲਏ ਬਣਦੇ ਰਹੇ, ਮੰਤਰੀ ਬਣਦੇ ਰਹੇ, ਪ੍ਰਧਾਨ ਬਣਦੇ ਰਹੇ। ਹੁਣ ਉਹਨਾਂ ਦਾ ਬੇਟਾ ਸੁੱਖੀ ਰੰਧਾਵਾ ਜੀ ਪਿਛਲੇ ਵੀਹ ਪੱਚੀ ਸਾਲ ਤੋਂ ਉਹ ਐਮਐਲਏ, ਮੰਤਰੀ, ਡਿਪਟੀ ਮੁੱਖ ਮੰਤਰੀ, ਹੁਣ ਲੋਕ ਸਭਾ ਦੇ ਮੈਂਬਰ, ਤੇ ਹੁਣ ਉਹਨਾਂ ਦੀ ਘਰ ਵਾਲੀ, ਉਹਨਾਂ ਨੇ ਆਪਣੀ ਪਤਨੀ ਨੂੰ ਟਿਕਟ ਦਿੱਤੀ ਹੈ।
ਤੇ ਸਰ, ਜਿਹੜੀ ਗੱਲ ਮੈਂ ਕਹਿਣਾ ਆ, ਜਿਹੜੀ ਮੈਂ ਕਹਿ ਰਿਹਾ ਪਿਛਲੇ ਪੰਦਰਾਂ ਦਿਨਾਂ ਤੋਂ ਡੇਰੇ ਬਾਬਾ ਨਾਨਕ ਦੇ ਘਰ ਘਰ ਜਾ ਕੇ ਮੈਂ ਲੋਕਾਂ ਨੂੰ ਕਿਹਾ ਕਿ ਸੁੱਖੀ ਦੀ ਘਰ ਵਾਲੀ ਐਮਐਲਏ ਨਹੀਂ ਬਣਨੀ, ਉਹ ਆਪਣੇ ਮੁੰਡੇ ਨੂੰ ਐਮਐਲਏ ਬਣਾਉਣਾ ਚਾਹੁੰਦਾ। ਜਿਹੜਾ ਉਹਨੇ ਪੋਸਟਰ ਜਾਰੀ ਕੀਤਾ, ਉਹਦੇ ਤੇ ਉਹਨੇ ਲਿਖਿਆ ਕਿ ਸੇਵਾ ਤੁਹਾਡੀ ਵਿਰਾਸਤ ਸਾਡੀ। ਉਹ ਕਹਿੰਦਾ ਜੀ ਸੇਵਾ ਤੁਹਾਡੀ ਕਰਾਂਗੇ, ਵਿਰਾਸਤ ਸਾਡੀ ਹੋਊਗੀ। ਉਸ ਪੋਸਟਰ ਦੇ ਉੱਤੇ ਨਾ ਰਾਹੁਲ ਗਾਂਧੀ ਦੀ ਫੋਟੋ, ਨਾ ਪ੍ਰਤਾਪ ਬਾਜਵੇ ਦੀ, ਨਾ raja warring ਦੀ, ਨਾ ਤ੍ਰਿਪਤ ਬਾਜਵੇ ਦੀ, ਕਿਸੇ ਕਾਂਗਰਸੀ ਦੀ ਫੋਟੋ ਨਹੀਂ, ਆਪਣੇ ਮੁੰਡੇ ਦੀ ਫੋਟੋ ਲਾਈ ਆ। ਆਪਣੀ ਫੋਟੋ, ਆਪਣੀ ਘਰ ਵਾਲੀ ਦੀ ਫੋਟੋ ਤੇ ਤੀਜੀ ਮੁੰਡੇ ਦੀ ਲਾਈ ਆ। ਉਹਦਾ ਮਤਲਬ ਆ ਕਿ ਐਰਕਾ ਉਹ ਪੱਚੀ ਸਾਲ ਤੋਂ ਘੱਟ ਸੀਗਾ, ਸਤਾਈ ਚ ਉਹਦੀ ਉਮਰ ਪੂਰੀ ਹੋ ਜਾਣੀ ਆ, ਸਤਾਈ ਚ ਉਹ ਤੁਹਾਡਾ ਐਮਐਲਏ ਹੋਊਗਾ। ਇਹ ਇਹ ਉਹਦੀ ਜਿਹੜਾ ਪੋਸਟਰ ਆ, ਉਹਨੂੰ ਤੁਸੀਂ ਸਮਝਿਆ ਕਰੋ। ਜਿਹੜੀ ਉਹਨਾਂ ਦੀ ਘਰ ਵਾਲੀ ਆ, ਉਹ ਤੇ ਉਹੀ ਕੰਮ ਕਰ ਰਹੀ ਹੈ। ਉਹ ਜਿੱਦਾਂ ਬੱਸ ਦੇ ਵਿੱਚ ਆਪਾਂ ਜਾਂਦੇ ਆ, ਕਈ ਵਾਰ ਆਪਾਂ ਭੱਜ ਕੇ ਸੀਟ ਮੱਲ ਲੈਂਦੇ ਆ, ਜਿਹੜੀ ਆਪਣੀ ਸਵਾਰੀ ਆਉਣ ਵਾਲੀ ਹੁੰਦੀ ਆ ਉਹਦੇ ਲਈ ਸੀਟ ਤੇ ਪਰਨਾ ਰੱਖ ਦਈਦਾ ਜਾਂ ਰੁਮਾਲ ਰੱਖ ਦਈਦਾ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਕਾਪੀ ਰੱਖ ਦਿੰਦੇ ਹੁੰਦੇ ਆ ਕਿ ਸਾਡੇ ਨਾਲ ਦਾ ਆਉਣ ਵਾਲਾ, ਉਹਦਾ ਮਤਲਬ ਸੀਟ ਮੱਲਣੀ। ਉਹਨਾਂ ਨੇ ਆਪਣੀ ਘਰ ਵਾਲੀ ਨੂੰ ਤੇ ਇਸ ਕਰਕੇ ਖਿਲਾ ਦਿਆ ਕਿ ਸੀਟ ਮੱਲ ਕੇ ਰੱਖੀ ਜਾਵੇ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਰ, ਜਿਹੜਾ ਕਿ ਇੱਧਰ ਨੂੰ ਹੋ ਜਾ, ਮੋਤੀਆਂ ਵਾਲਿਓ, ਮੋਤੀਆਂ ਵਾਲਿਓ ਇੱਧਰ ਨੂੰ ਹੋ ਜਾਓ ਪਲੀਜ਼, ਜਦ ਮੇਰੀ ਅੱਖ ਜੱਕ ਪੈਣ ਦੇ ਧਾਰ ਵਾਲੀਆਂ ਨੇ। ਬਲੇ ਇਹਨਾਂ ਬੰਦਿਆਂ ਨੇ ਇੱਕ ਆਪਣਾ ਧੰਦਾ ਜਿਹੜਾ ਹੁਣੇ ਹੀ ਦੱਸਤਾ ਕਿ ਪਹਿਲਾਂ ਸੰਤੋਖ ਸਿੰਘ ਰੰਧਾਵਾ ਸੀ, ਫਿਰ ਮੈਂ ਹੀ, ਹੁਣ ਮੇਰੀ ਘਰ ਵਾਲੀ ਆ, ਡੇਰੇ ਵਾਲੇ ਅੱਗੇ ਮੇਰਾ ਮੁੰਡਾ ਤੁਹਾਡੇ ਤੇ ਰਾਜ ਕਰਨ ਲਈ ਆ ਗਿਆ। ਮੈਂ ਬੜਾ ਹੈਰਾਨ ਹਾਂ ਯਾਰ, ਇਹ ਇਹ ਕਿਹੜੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਏ ਜੀ? ਸਰਦਾਰ ਸੰਤੋਖ ਸਿੰਘ ਜੀ ਨੇ ਕਿਹੜਾ ਟੈਂਡਰ ਭਰਿਆ ਪਰਮਾਤਮਾ ਦਾ ਕਿ ਉਹਨਾਂ ਦੇ ਘਰ ਜਿਹਨੇ ਜੰਮਣਾ ਉਹਨੇ ਐਮਐਲਏ ਬਣਨਾ, ਮੰਤਰੀ ਬਣਨਾ। ਆ ਜਿਹੜੀ ਬਾਕੀ ਦੁਨੀਆ ਇਹ ਕਿੱਦੇ, ਇਹਨਾਂ ਦੀ ਵਾਰੀ ਕਦੋਂ ਆਉਣੀ ਹੈ ਜੀ? ਔਰ ਮੈਨੂੰ ਚਾਰ ਪੰਜ ਦਿਨ ਪਹਿਲਾਂ ਬਟਾਲੇ 'ਚ ਇੱਕ ਬਹੁਤ ਪੁਰਾਣੇ ਕਾਂਗਰਸੀ ਨੇ ਦੱਸਿਆ, ਬੜੀ ਗੱਲ ਮਜ਼ੇ ਵਾਲੀ ਹੈ। ਉਹ ਕਹਿੰਦਾ ਜੀ ਪਿਛਲੇ ਪੰਜਾਹ ਸਾਲਾਂ ਤੋਂ ਨਾ ਕਿਸੇ ਨੇ ਡੇਰੇ ਬਾਬੇ ਨਾਨਕ ਦੇ ਵਿੱਚੋਂ, ਕਾਂਗਰਸ ਦੇ ਵਿੱਚੋਂ ਕਦੀ ਕਿਸੇ ਨੇ ਟਿਕਟ ਮੰਗੀ ਆ, ਨਾ ਕਾਦੀਆਂ ਚੋਂ, ਨਾ ਫਤਿਹਗੜ੍ਹ ਚੂੜੀਆਂ ਚੋਂ। ਇਹ ਤਿੰਨ ਬੰਦੇ ਆ, ਜਿਹੜਾ ਬੰਦਾ ਸਿਰ ਚੁੱਕਦਾ ਉੱਤੇ ਪਰਚਾ ਕਰਾ ਦਿਓ, ਉੱਤੇ ਕਤਲ ਪਵਾ ਦਿਓ, ਲੜਾਈ ਕਰਾ ਦਿਓ, ਸਮੈਕ ਪਵਾ ਦਿਓ। ਇੰਨਾ ਜ਼ਿਆਦਾ ਕੰਮ, ਇੰਨੀ ਗੁੰਡਾਗਰਦੀ ਇਸ ਹਲਕੇ ਦੇ ਵਿੱਚ ਜਿੱਦਣ ਦੇ ਆਏ ਆ। ਸਭ ਪਹਿਲੇ ਦਿਨ ਪਹਿਲੀ ਮੀਟਿੰਗ 'ਚ ਗਏ ਹਰੋਵਾਲ, ਉੱਥੇ ਇੱਕ ਬੰਦੇ ਨੇ ਕਿਹਾ, ਕਹਿੰਦਾ ਸਰ ਮੇਰਾ ਤੇ ਸੁੱਖੀ ਨੇ ਚਾਚਾ ਮਰਵਾਤਾ ਜੇ ਭਤੀਜਾ ਮਰਵਾਤਾ ਜੇ, ਮੈਂ ਤੁਹਾਨੂੰ ਕੀ ਦੱਸਾਂ। ਰੋਜ਼ ਹੀ ਲੋਕ ਰੋ ਰੋ ਕੇ ਦੱਸਦੇ ਆ। Punjab ਪਿੰਡ 'ਚ ਗਏ ਕੱਲ, ਉੱਥੇ ਇੱਕ ਮੁੰਡਾ ਤੇਰਾਂ ਸਾਲ ਦਾ, ਉਹ ਤੇਰਾਂ ਸਾਲ ਦਾ ਸੀਗਾ ਜਦੋਂ ਸੁੱਖੀ ਰੰਧਾਵੇ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਕਰਾਤਾ। ਮੈਂ ਉੱਥੇ ਗਿਆ ਤਾਂ ਕਹਿੰਦਾ, ਅੰਕਲ, ਮੈਂ ਸੁੱਖੀ ਰੰਧਾਵੇ ਨੂੰ ਮਿਲਣਾ। ਮੈਂ ਕਿਹਾ, ਕੀ ਗੱਲ ਆ ਬੇਟਾ? ਕਹਿੰਦਾ, ਮੇਰੇ ਤੇ ਸੁੱਖੀ ਰੰਧਾਵੇ ਦੇ ਜਦੋਂ ਮੈਂ ਤੇਰਾਂ ਸਾਲ ਦਾ ਸੀਗਾ ਤਿੰਨ ਸੌ ਸੱਤ ਦਾ ਪਰਚਾ ਕਰਾਇਆ, ਮੈਂ ਏਜੰਟ ਨੂੰ ਪੈਸੇ ਦੇ ਕੇ ਭੱਜ ਕੇ ਨਿਊਜ਼ੀਲੈਂਡ ਚਲ ਗਿਆ, ਪਰ ਮੈਂ ਉੱਥੇ ਪੜ੍ਹ ਕੇ ਡਾਕਟਰ ਬਣ ਕੇ ਆ ਗਿਆ। ਮੈਂ ਰੋਜ਼ ਹੀ ਉਡੀਕਦਾ ਤੇ ਐ ਨਹੀਂ ਲੰਘੇ ਤੇ ਮੈਂ ਉਹਨੂੰ ਖਿਲਾਰ ਕੇ ਕਵਾਂ ਕਿ ਤੂੰ ਅੰਕਲ ਮੇਰੇ ਤੇ ਪਰਚਾ ਕਰਾਇਆ ਸੀਗਾ, ਮੈਂ ਨਿਊਜ਼ੀਲੈਂਡ ਤੋਂ ਪੜ੍ਹ ਕੇ ਡਾਕਟਰ ਬਣ ਕੇ ਆ ਗਿਆ। ਇਸ ਕਰਕੇ ਆਪਾਂ ਲੀਡਰ ਚੁਣਦੇ ਹਾਂ, ਲੀਡਰ ਇਸ ਕਰਕੇ ਬਣਾਉਂਦੇ ਹਾਂ ਆਪਾਂ ਆਪਾਂ ਇਸ ਕਰਕੇ ਐਮਪੀ ਐਮਐਲਏ ਬਣਾਉਂਦੇ ਹਾਂ ਕਿ ਸਾਡੇ ਦੇ ਪਰਚੇ ਹੋਣ, ਸਾਡੀਆਂ ਜ਼ਮੀਨਾਂ ਦੇ ਕਬਜ਼ੇ ਹੋਣ, ਜਿਹੜਾ ਬੰਦਾ ਬੋਲਦਾ ਉਹਦੀ ਧੌਣ ਦੱਬ ਦਿਓ। ਇਸ ਕਰਕੇ ਦੀ ਸਰ ਇੱਥੇ ਦੱਸੋ ਡੇਰੇ ਦੇ ਲੋਕਾਂ ਨੂੰ, ਤੁਸੀਂ ਪੰਜਾਹ ਸਾਲ ਰਾਜ ਕੀਤਾ, ਡੇਰੇ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਕੀਤੀ ਹੈ, ਮੈਨੂੰ ਦੱਸੋ ਜਰਾ। ਮੀਡੀਆ ਸੁਣਦਾ, ਅਸੀਂ ਤਾਂ ਸਧਾਰਨ ਘਰਾਂ ਦੇ ਮੁੰਡੇ ਆ। ਅਸੀਂ ਤਾਂ ਢਾਈ ਢਾਈ ਸਾਲ ਹੋਏ ਵਜ਼ੀਰ ਐਮਐਲਏ ਨੂੰ ਬਣਿਆ ਨੂੰ। ਸਰ ਇੱਕ ਸਾਲ ਮਹਿਕਮਾ ਰਿਹਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦਾ, ਇਹਦੇ ਡੈਡੀ ਕੋਲ ਰਿਹਾ। ਸਰਦਾਰ ਸੰਤੋਖ ਸਿੰਘ ਰੰਧਾਵਾ ਵੀ ਪੰਚਾਇਤ ਮਿਨਿਸਟਰ ਰਹੇ। ਇੱਕ ਤੇ ਦਸ ਦਿਨ ਇਹਨਾਂ ਨੇ ਕਿਤੇ ਇੱਕ ਮਰਲਾ ਜ਼ਮੀਨ ਛਡਾਈ ਹੋਵੇ? ਆ ਜੱਟ ਦਾ ਪੁੱਤ ਬੋਲਣ ਡਿਆ ਜਿਹਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ Punjab ਦੀ ਛਡਾ ਕੇ Punjab ਦੇ ਖਜ਼ਾਨੇ ਨੂੰ ਦਿੱਤੀ ਆ। ਇਹ ਦੱਸਣ ਇਹਨਾਂ ਦੀ ਕੀ ਪ੍ਰਾਪਤੀ ਆ, ਇੱਕ ਸਾਲ ਦੀ ਪ੍ਰਾਪਤੀ। ਬਾਕੀ ਪ੍ਰਾਪਤੀਆਂ ਦੀ ਈਟੀਓ ਸਾਹਿਬ ਤੁਹਾਨੂੰ ਦੱਸ ਹੀ ਰਹੇ ਸੀਗੇ। ਆਪਣੀ ਵਿਅਕਤੀਗਤ ਪ੍ਰਾਪਤੀ ਦੱਸਣ ਕਿ ਇਹਨਾਂ ਨੇ ਡੇਰੇ ਨੂੰ ਕੀ ਦਿੱਤਾ ਯਾਰ। ਡੇਰੇ ਦੇ ਵਿੱਚ ਡੋਰ ਟੂ ਡੋਰ ਕਰ ਰਹੇ, ਬਜ਼ੁਰਗ ਕੀ ਮੰਗਦੇ ਸਾਡੇ ਕੋਲ? ਉਹ ਕਹਿੰਦੇ, ਧਾਲੀਵਾਲ ਸਾਹਿਬ, ਇੱਕ ਕਾਲਜ ਬਣਾ ਦਿਓ ਕੁੜੀਆਂ ਦਾ, ਸਾਡੇ ਕਿਸੇ ਨੇ ਕਾਲਜ ਨਹੀਂ ਬਣਾਇਆ, ਪੰਜਾਹ ਪੰਜਾਹ ਕਿਲੋਮੀਟਰ ਦੇ ਦੂਰ ਕੁੜੀਆਂ ਨੂੰ ਪੜ੍ਹਨ ਜਾਣਾ ਪੈਂਦਾ। ਸਰ ਕਾਲਜ ਅਸੀਂ ਨਹੀਂ ਬਣਾਉਂਦੇ, ਹਸਪਤਾਲ ਅਸੀਂ ਨਹੀਂ ਬਣਾਉਂਦੇ, ਸੜਕਾਂ ਅਸੀਂ ਨਹੀਂ ਬਣਾਉਂਦੇ। ਜਦੋਂ ਪੰਜ ਸੌ ਸਾਲਾਂ ਗੁਰੂ ਨਾਨਕ ਸਾਹਿਬ ਦਾ ਦਿਨ ਸੀਗਾ, ਤੁਹਾਡੇ ਲਾਗੇ ਜੋ ਕੁਝ ਹੋਇਆ, ਕਿੱਡਾ ਵੱਡੇ ਘਪਲੇ ਹੋਏ ਆ, ਤੁਹਾਨੂੰ ਸਭ ਨੂੰ ਪਤਾ ਹੈ। ਆਪਾਂ ਪੈਸੇ ਖਾ ਜਾਂਦੇ ਆ, ਆਪਾਂ ਲੋਕਾਂ ਦਾ ਕੀ ਕਰਦੇ ਆ? ਸਾਨੂੰ ਦੱਸਣਾ ਚਾਹੀਦਾ। ਮੈਂ ਉਸ ਦਿਨ ਦਾ ਕਹੀ ਜਾ ਰਿਹਾ ਕਿ ਸਾਡੇ ਕੋਲ ਰਿਪੋਰਟ ਕਾਰਡ ਲਓ, ਅਸੀਂ ਢਾਈ ਸਾਲ ਚ ਕੀ ਕੀਤਾ। ਆਪਣਾ ਪਚੱਤਰ ਸਾਲ ਦਾ ਰਿਪੋਰਟ ਕਾਰਡ ਦਿਓ, ਤੁਸੀਂ ਡੇਰੇ ਲਈ ਕੀ ਕੀਤਾ। ਪਚੱਤਰ ਸਾਲ ਦੇ ਵਿੱਚ ਇੱਕ ਵੀ ਚੀਜ਼ ਦੱਸੋ ਜਿਹੜੀ ਲੋਕ ਯਾਦ ਕਰਿਆ ਕਰਨ ਕਿ ਆਹ ਸੁੱਖੀ ਰੰਧਾਵੇ ਨੇ ਕੀਤੀ, ਉਹਨਾਂ ਦੇ ਡੈਡੀ ਨੇ ਕੀਤੀ ਆ। ਕਿਹੜੀ ਗੱਲ 'ਚ ਵੋਟਾਂ ਪਾ ਦਈਏ? ਅੱਖਾਂ ਕਰਦੇ ਹੋ, ਡੀਸੀ ਨੂੰ ਗਾਲਾਂ ਕੱਢਦੇ ਹੋ, ਐਸਐਸਪੀ ਨੂੰ ਗਾਲਾਂ ਕੱਢਦੇ ਹੋ, ਘਰਾਂ ਮਿਲ ਲੋਕਾਂ ਨੂੰ ਗਾਲਾਂ ਕੱਢਦੇ ਹੋ। ਇਹ ਕੁਆਲਿਟੀ ਹੈ ਤੁਹਾਡੀ? ਇੱਕ ਲੀਡਰ ਦੀ ਇਹ ਕੁਆਲਿਟੀ ਹੁੰਦੀ ਹੈ? ਤੁਹਾਨੂੰ ਬੋਲਣ ਦੀ ਜਾਚ ਨਹੀਂ। ਤੁਸੀਂ ਕਹਿੰਦੇ ਮੈਂ ਮੰਤਰੀ ਦਾ ਮੁੰਡਾ, ਮੈਂ ਮੈਨੂੰ ਤਾਂ ਦੁੱਖ ਹੈ ਯਾਰ, ਏਦਾਂ ਦੇ ਬੰਦੇ ਡਿਪਟੀ ਡਿਪਟੀ ਚੀਫ ਮਿਨਿਸਟਰ ਬਣ ਜਾਂਦੇ।
ਕਿੱਦਾਂ ਬੋਲਦੇ ਆ? ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਬਹਿਣਾ ਨਹੀਂ ਆਉਂਦਾ। ਕਿਉਂ ਕਿਉਂ ਇਹਨਾਂ ਦੀ ਬੋਲੀ ਵਿਗੜੀ ਮੇਰੇ ਭਰਾਓ? ਕਿਉਂਕਿ ਆਪਾਂ ਪੰਜਾਹ ਸਾਲ ਤੋਂ ਇਹਨਾਂ ਨੂੰ ਮੌਕਾ ਦੇ ਰਹੇ ਹਾਂ। ਐ ਇਹਨਾਂ ਨੂੰ ਮੌਕਾ ਨਾ ਦਿਓ, ਇਹਨਾਂ ਦੀ ਧੌਣ ਦੇ ਵਿੱਚ ਕਿੱਲਾ, ਉਹ ਕਿੱਲਾ ਕੱਢਣਾ ਪੈਣਾ। ਬੋਲੀ ਸੁਧਾਰਨੀ ਪੈਣੀ ਹੈ ਸਰ, ਬੋਲੀ ਲੋਕ ਸੁਧਾਰ ਸਕਦੇ ਆ, ਲੜਨਾ ਨਹੀਂ। ਵੋਟ ਦੇ ਨਾਲ, ਵੋਟ ਬੜੀ ਵੱਡੀ ਤਾਕਤ ਹੈ, ਵੋਟ ਦੇ ਨਾਲ ਬੋਲੀ ਨੂੰ ਸੁਧਾਰਨਾ। ਕਹਿੰਦਾ ਮੇਰੇ ਨਾਲ ਕੋਈ ਲੜ ਨਹੀਂ ਸਕਦਾ। ਲੜੇ ਕਿ ਨਹੀਂ ਲੜੇ? ਕਿੱਥੇ ਆ ਗੁਰਦੀਪ? ਲੜੇ ਕਿ ਨਹੀਂ ਲੜੇ? ਆ ਆ ਖਲੋਤਾ ਜੇ, ਲੜਿਆ ਕਿ ਨਹੀਂ ਲੜਿਆ? ਕਹਿੰਦਾ ਮੈਂ ਇਹਦੇ ਤੇਰੇ ਪਿੰਡ ਆ, ਮੇਰੇ ਪਿੰਡ ਆ ਕੇ ਦਿਖਾਈ। ਮੈਨੂੰ ਤਿੰਨ ਦਿਨਾਂ ਮੀਡੀਆ ਨੇ ਪੁੱਛਿਆ ਕਿ ਤੁਸੀਂ ਧਾਰੋਵਾਲੀ ਨਹੀਂ ਜਾਣਾ ਜੀ? ਮੈਂ ਕਿਹਾ ਜਾਵਾਂਗੇ, ਤੁਸੀਂ ਵੇਖੀ ਜਾਓ। ਆਖਰੀ ਹੱਲਾ ਉੱਥੇ ਕਰਾਂਗੇ ਤੁਸੀਂ। ਅੱਜ ਵੱਜਾ ਆਹਮੋ ਸਾਹਮਣੇ। ਅੱਜ ਅੱਜ ਇੱਥੇ ਕਲਾਨੌਰ ਜਦੋਂ ਰੋਡ ਸ਼ੋਅ ਸੀਗਾ, ਆਹਮਣੇ ਸਾਹਮਣੇ ਹੋਏ। ਮੈਂ ਕਿਹਾ ਅੱਜ ਆਖਰੀ ਹੱਲਾ ਇੱਥੇ ਕਰਾਂਗੇ ਧਾਰੋਵਾਲੀ ਚ। ਮੇਰੀ ਤੁਹਾਨੂੰ ਬੇਨਤੀ ਆ ਕਿ ਸਰ ਬਹੁਤ ਲੰਮਾ ਸਮਾਂ ਤੁਸੀਂ ਦੇਖ ਲਿਆ, ਬਹੁਤ ਲੰਮਾ ਸਮਾਂ, ਕੀ ਕੀ ਘੁਟਾਲੇ ਹੋਏ ਉਹ ਕਿਤੇ ਫੇਰ ਮੀਟਿੰਗ ਕਰਾਂਗੇ, ਫੇਰ ਤੁਹਾਨੂੰ ਦੱਸਾਂਗੇ। ਪਰ ਅੱਜ ਮੈਂ ਤੁਹਾਨੂੰ ਕਹਿਣ ਆਇਆ ਸਰ, ਪਰਿਵਾਰਵਾਦ, ਸੱਠ ਸਾਲਾਂ ਤੋਂ ਇੱਕ ਪਰਿਵਾਰ ਦਾ ਰਾਜ ਖਤਮ ਕਰਨਾ ਸਰ। ਇਹਨਾਂ ਨੂੰ ਕਿੰਨਾ ਅਧਿਕਾਰ ਦਿੱਤਾ ਕਿ ਕਹਿਣਗੇ ਸਾਡਾ ਮੁੰਡਾ ਵੀ ਅੱਗੇ ਐਮਐਲਏ ਬਣੂਗਾ। ਸਾਡੇ ਮੁੰਡਿਆਂ ਨੂੰ ਕੀ ਹੋਇਆ? ਇਹਨਾਂ ਦੇ ਮੁੰਡਿਆਂ ਨੂੰ ਕੀ ਹੋਇਆ ਸਰ? ਇਹਨਾਂ ਦੇ ਮੁੰਡੇ ਕਿੱਦਾਂ ਜੰਮਦੇ? ਇਹਨਾਂ ਦੇ ਮੁੰਡੇ ਕੋਈ ਵਿਸ਼ੇਸ਼ ਜੰਮਦੇ ਆ ਕਿ ਉਹ ਐਮਐਲਏ ਬਣਨਗੇ? ਸਾਡੇ ਮੁੰਡੇ ਵਿਦੇਸ਼ਾਂ 'ਚ ਜਾ ਕੇ ਅਠਾਰਾਂ ਅਠਾਰਾਂ ਘੰਟੇ ਟਰੱਕ ਚਲਾਉਂਦੇ ਆ, ਸਾਡੇ ਮੁੰਡੇ ਵਿਚਾਰੇ ਦਿਹਾੜੀਆਂ ਲਾਉਂਦੇ ਫਿਰਦੇ ਆ, ਇਹਨਾਂ ਦੇ ਘਰ ਐਮਐਲਏ ਮੰਤਰੀ ਜੰਮਦੇ ਆ। ਇਹ ਕਿੱਦਾਂ ਹੋ ਜਾਊਗਾ ਸਰ?
ਸੋ ਨਿਹਾਲ।
ਇਹ ਚੀਜ਼ ਸੁਧਾਰਨੀ ਆਪਾਂ। ਇਹਨਾਂ ਦੇ ਘਰ ਕਿਉਂ ਐਮਐਲਏ ਬਣਦੇ ਆ? ਇਹ ਡੱਕਣਾ ਐਮਐਲਏ ਬਦਨਾਮ ਕਰਨ ਸਰ। ਪਹਿਲੀ ਵਾਰ Punjab ਦੇ ਇਤਿਹਾਸ 'ਚ ਸੱਤ ਕਿੱਲੇ ਵਾਲਾ ਮੁੱਖ ਮੰਤਰੀ ਬਣਿਆ। ਸਾਡੇ ਵਰਗੇ ਬੰਦੇ ਪੰਜ ਪੰਜ ਕਿੱਲੇ ਵਾਲੇ ਮੰਤਰੀ ਬਣੇ, ਐਮਐਲਏ ਬਣੇ ਆ। ਹੁਣ ਤੁਹਾਨੂੰ ਬੇਨਤੀ ਜੇ ਕਿ ਸਰ ਗੁਰਦੀਪ ਨੂੰ ਇੱਕ ਵੋਟ ਪਾਉਣੀ ਜੇ ਜ਼ਰੂਰ। ਇਹ ਇੱਕ ਮੌਕਾ ਗੁਰਦੀਪ ਨੂੰ ਦੇਣਾ। ਤੁਸੀਂ ਪਝੱਤਰ ਸਾਲ ਇਹਨਾਂ ਨੂੰ ਮੌਕਾ ਦਿੱਤਾ, ਢਾਈ ਸਾਲ ਦਾ ਮੌਕਾ ਹੈ ਬਸ, ਢਾਈ ਸਾਲ ਮੌਕਾ ਦੇ ਦਿਓ। ਜੇ ਜੇ ਸਾਰੇ ਖਰਾ ਉਤਰਿਆ ਅਗਲੀ ਇਲੈਕਸ਼ਨ 'ਚ ਮੌਕਾ ਦੇ ਦਿਓ, ਜੇ ਨਾ ਖਰਾ ਉਤਰਿਆ ਤੇ ਕੋਈ ਗੱਲ ਨਹੀਂ, ਅਗਲੀ ਇਲੈਕਸ਼ਨ ਜਵਾਬ ਦੇ ਦਿਓ। ਪਰ ਐਰਕਾ ਇੱਕ ਐਰਕਾ ਇੱਕ ਦੀਆਂ ਗੋਡੀਆਂ ਲਵਾ ਦਿਓ। ਮੈਂ ਤੁਹਾਨੂੰ ਕਹਿਣਾ ਕਿ ਸਰ ਇਹਨਾਂ ਦੀਆਂ ਗੋਡੀਆਂ ਲੱਗਣੀਆਂ ਬਹੁਤ ਜ਼ਰੂਰੀ ਜੇ, ਨਹੀਂ ਤੇ ਪੀੜ੍ਹੀ ਦਰ ਪੀੜ੍ਹੀ ਇਹ ਕੀ ਕਹਿੰਦੇ ਆ, ਅਸੀਂ ਰਾਜੇ ਮਹਾਰਾਜੇ ਆ। ਆ ਕਾਦੀਆਂ ਪ੍ਰਤਾਪ ਬਾਜਵੇ ਦਾ ਜਿਹੜਾ ਇਹ ਰਿਆਸਤ ਆ, ਫਤਿਹਗੜ੍ਹ ਚੂੜੀਆਂ ਤੇ ਬਾਜਵੇ ਦੀ ਰਿਆਸਤ ਆ, ਡੇਰਾ ਬਾਬਾ ਨਾਨਕ ਸੁੱਖੀ ਰੰਧਾਵੇ ਦੀ ਰਿਆਸਤ ਆ। ਇਹ ਕਹਿੰਦੇ ਸੀ ਰਾਜਿਆਂ ਵਾਂਗੂ ਬਹਾਂਗੇ ਤੇ ਲੋਕ ਪਰਜਾ ਬਣ ਕੇ ਸਾਡੇ ਘਰਾਂ ਦੇ ਬਾਹਰ ਆ ਕੇ ਬਵੇ, ਇਹ ਚਾਹੁੰਦੇ ਆ। ਪਰ ਇਹ ਨਹੀਂ ਆਪਾਂ ਹੋਣ ਦੇਣਾ, ਇਹ ਬੰਦ ਕਰਨਾ। ਇਹ Bhagwantmann ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾ ਕੇ Punjab ਦੇ ਵਿੱਚ ਇਹ ਬੰਦ ਕੀਤਾ। ਸੋ ਮੈਂ ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ। ਚੇਅਰਮੈਨ ਸਾਹਿਬ, ਤੁਹਾਡਾ ਧੰਨਵਾਦੀ ਆ। ਇਹ ਖੜਾ ਜੇ, ਇਹ ਤੁਹਾਡਾ ਹਰ ਕੰਮ ਕਰੂਗਾ। ਤੁਹਾਡੇ ਕੋਲ ਬੈਠਾ ਜੇ ਈਟੀਓ ਲਾਲਜੀਤ ਚਲੇ ਗਿਆ ਔਰ ਸਿੱਧਾ ਜਾਂਦੇ ਆ ਤੇ ਜਗਦੇਵ ਕਲਾਂ ਆ ਜਾਂਦਾ ਮੇਰਾ ਪਿੰਡ ਵੀਹ ਕਿਲੋਮੀਟਰ ਤੇ ਆ। ਘਰ ਵੇਖਿਆ ਨਾ, ਦਸ ਕਿਲੋਮੀਟਰ ਤੋਂ ਆਪਣਾ ਇਦਾਰਾ ਸ਼ੁਰੂ ਹੋ ਜਾਂਦਾ। ਜੇ ਕੋਈ ਕੰਮ ਨਾ ਹੋਵੇ ਤੇ ਧਾਰੋ ਵਾਲੀਓ, ਜਦੋਂ ਮਰਜ਼ੀ ਆਓ, ਆਸ ਜੱਟ ਦੇ ਪੁੱਤ ਦਾ ਬੂਹਾ ਤੁਹਾਡੇ ਲਈ ਚੌਵੀ ਚੌਵੀ ਘੰਟੇ ਖੁੱਲ੍ਹਾ, ਜਦੋਂ ਮਰਜ਼ੀ ਆ ਲਓ। ਕੋਈ ਤੁਹਾਡੇ ਨਾਲ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ, ਕੋਈ ਕਿਸੇ ਦਾ ਪਰਚਾ ਨਹੀਂ ਹੋਣ ਦਿਆਂਗੇ। ਤੁਸੀਂ ਡਟ ਕੇ ਕਿਹੜਾ ਕੰਮ ਕਰੋ, ਜਦੋਂ ਲੋੜ ਪਵੇ ਆਵਾਜ਼ ਦਿਓ, ਤੁਹਾਡੇ ਲਈ ਜਾਨ ਆ ਜਾਏਗਾ। ਚੇਅਰਮੈਨ ਸਾਹਿਬ ਨੇ ਜਿਹੜੀ ਮੀਟਿੰਗ ਕੀਤੀ ਆ, ਆਖਰੀ ਮੀਟਿੰਗ ਹੀ ਗੁਰਦੀਪ ਸਿੰਘ ਯਾਦ ਰੱਖੀਦਾ ਹੀ।
ਉਹਨਾਂ ਪੁੱਛੋ ਮੇਰੇ ਸਬੰਧ ਕੀ।
ਇਹ ਸਬੰਧ ਹੈਗੇ ਦੱਸਿਆ ਉਹਨਾਂ ਨੇ, ਪਰ ਯਾਦ ਰੱਖਣਾ ਕਿ ਆਖਰੀ ਕਿਲਾ ਤੇ ਆਖਰੀ ਅਟੈਕ ਇਹਨਾਂ ਨੇ ਕੀਤਾ ਸੀਗਾ। ਇਹ ਯਾਦ ਰੱਖਣਾ ਕਿ ਆਖਰੀ ਕਿਲਾ ਇਹਨਾਂ ਨੇ ਫਤਿਹ ਕੀਤਾ ਇਹਨਾਂ ਨੇ। ਸਮਝਦਾ ਕਿ ਗੱਲ? ਇਹ ਜਦੋਂ ਹਾਂ ਮੇਰਾ ਇੱਕ ਅਜਨਾਲੇ ਚ ਵਲੰਟੀਅਰ ਆ, ਉਹਨੇ ਬੜਾ ਮੁੰਡੇ ਨੇ ਕੰਮ ਕੀਤਾ ਲੌਂਗੋਵਾਲ ਦਾ। ਉਹ ਕਹਿੰਦਾ ਜਦੋਂ ਨਵੇਂ ਨਵੇਂ ਮੰਤਰੀ ਬਣ ਕੇ ਪੁਲਿਸ ਪਾਲਸ ਆ ਗਈ, ਉਹ ਪਹਿਲਾਂ ਸਿੱਧੇ ਹੀ ਆਉਂਦੇ ਬੈਡਰੂਮ 'ਚ, ਪੁਲਿਸ ਵਾਲਿਆਂ ਨੇ ਡੱਕਰਾ ਰੋਕਦੇ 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 ਰੋਕਦੇ। ਉਹ ਕਹਿੰਦਾ ਯਾਰ ਅਸੀਂ ਸਿੱਧੇ ਬੈਡਰੂਮ 'ਚ ਜਾਂਦੇ ਹਾਂ। ਕਹਿੰਦਾ ਨਾ ਜੀ ਨਾ, ਉਦੋਂ ਕੋ ਪੁਲਿਸ ਵਾਲਾ ਰੋਕਤਾ। ਉਹ ਮੈਨੂੰ ਕਹਿੰਦੇ ਜੀ ਲਵ ਆਇਆ। ਉਹ ਮੈਂ ਕਿਹਾ ਗੁਰੂ ਉਹਨੂੰ ਲਗਾਓ, ਉਹਨੂੰ ਲਗਾਇਆ। ਮੈਨੂੰ ਕਹਿੰਦਾ ਭਾਜੀ ਕੋਈ ਚੀਜ਼ ਨਹੀਂ ਚਾਹੀਦੀ ਮੈਨੂੰ, ਏਦਾਂ ਦਾ ਇੱਕ ਪਾਸ ਦਿਓ ਜਿਹੜਾ ਮੇਰਾ ਮੋਟਰਸਾਈਕਲ ਸਿੱਧਾ ਤੁਹਾਡੇ ਬੈਡਰੂਮ 'ਚ ਆਵੇ। ਮੈਂ ਆਪਣੇ ਸਟਾਫ ਨੂੰ ਕਿਹਾ, ਮੈਂ ਕਿਹਾ ਜਦੋਂ ਲਵ ਆ ਜੇ ਅਗਲੇ ਤੋਂ ਅਗਲਾ ਬੂਹਾ ਵੀ ਖੋਲ ਦਿਆ ਕਰੋ। ਤੇ ਸਰ ਤੁਸੀਂ ਵੀ ਜਿੰਨੇ ਬੂਹੇ ਆ, ਜਦੋਂ ਕਿਤੇ ਸੋ ਚੇਅਰਮੈਨ ਆ ਜਾਏ, ਆਪਣੇ ਬੱਚਿਆਂ ਨੂੰ ਕਹਿਣਾ ਵੀ ਬੂਹਾ ਖੋਲ ਦਿਓ, ਵੀ ਆਖਰੀ ਕਿਲਾ ਦਾ ਲੜਾਈ ਦਾ ਸੀਗਾ, ਇਹਨਾਂ ਨੇ ਫਤਿਹ ਕੀ ਫਤਿਹ ਕੀਤਾ। ਤੁਹਾਡਾ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਕੱਲ੍ਹ ਦੀ ਦਿਹਾੜੀ ਲਾ ਕੇ ਤਗੜੇ ਹੋ ਕੇ, ਅਸੀਂ ਪਿਛਲੇ ਪੰਦਰਾਂ ਦਿਨ ਤੋਂ ਲੱਗੇ ਆ, ਪਰ ਤੁਸੀਂ ਇੰਨੇ ਤਗੜੇ ਬੰਦੇ ਹੋ, ਤੁਸੀਂ ਕੱਲ੍ਹ ਦੀ ਦਿਹਾੜੀ 'ਚ ਸਾਰਾ ਕੰਮ ਕਰ ਦੇਣਾ, ਆਪਣਾ ਕੰਮ ਕਰਨਾ, ਤਗੜੇ ਹੋ ਕੇ ਵੋਟਾਂ ਪਾਉਣੀਆਂ, ਤਗੜੇ ਹੋ ਕੇ ਹਲਕੇ 'ਚ ਜਿੱਥੇ ਜਿੱਥੇ ਵੀ ਤੁਹਾਡੀ ਇੱਕ ਇੱਕ ਵੋਟ ਆ, ਹਰ ਬੰਦੇ ਨੂੰ ਵੋਟ ਕਹਿਣੀ ਆ ਤੇ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਜਿਹੜਾ ਉਹ ਇੱਕ ਵਾਰ ਐਮਐਲਏ ਬਣਾ ਕੇ ਭੇਜੋ। ਮੈਂ ਤੁਹਾਡਾ ਬਹੁਤ ਰਿਣੀ ਰਵਾਂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।